ਮੇਰਾ ਨਾਂ ਜੀ binder saroya, Shri guru ravidas tiger force ਤੋਂ ਸੀਨੀਅਰ ਵਾਈਸ ਪ੍ਰਧਾਨ ਪੰਜਾਬ।
ਤੇ ਸਰ, ਕੀ ਮਾਮਲਾ ਜਿਹੜਾ ਠੇਕਿਆਂ ਨੂੰ ਲੈ ਕੇ ਤੁਸੀਂ ਅੱਜ ਪੋਸਟ ਵੀ ਜਾਰੀ ਕੀਤੀ ਹੈ, ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸਿਓ jan punjabi news ਰਾਹੀਂ।
ਸਰ ਦੇਖੋ, ਵੈਸੇ ਤਾਂ ਨਸ਼ਾ ਕੋਈ ਵੀ ਮਾੜਾ ਹੁੰਦਾ ਹਨਾ, ਪਰ ਗੱਲ ਇਹ ਹੈ ਕਿ ਜਿਹੜੇ ਠੇਕੇ ਆ, ਮੈਂ ਚਲੋ ਹੋਰ ਗੱਲ ਕਰਨ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਜਿੱਥੇ ਧਾਰਮਿਕ ਮੁੱਦਾ ਆ ਜਾਂਦਾ ਆ, ਚਾਹੇ ਉਹ ਖੁਰਾਲਗੜ੍ਹ ਸਾਹਿਬ ਹੋਵੇ, ਚਾਹੇ ਉਹ ਇੱਥੇ Hoshiarpur ਲੋਕਲ ਹੋਵੇ, ਵੀ ਜਿਹੜਾ ਠੇਕਾ ਆ ਉਹ ਸ਼ਰਾਬ ਦੀ ਜਿਹੜੀ ਸ਼ਰਾਬ ਆ ਉਹ ਗੁਰਦੁਆਰਾ ਸਾਹਿਬ ਤੋਂ ਘੱਟੋ ਘੱਟ 200 ਮੀਟਰ, 300 ਮੀਟਰ ਜਾਂ 500 ਮੀਟਰ ਦੀ ਦੂਰੀ 'ਤੇ ਹੁੰਦਾ, ਚਾਹੇ ਉਹ ਸਕੂਲ ਹੋਵੇ ਚਾਹੇ ਗੁਰਦੁਆਰਾ ਸਾਹਿਬ ਹੋਵੇ। ਪਰ ਮੈਨੂੰ ਦੇਖਣ ਨੂੰ ਲੱਗਦਾ ਕਿ ਜਿੱਦਾਂ ਰਿਸ਼ੀ ਨਗਰ ਆ, ਅਸੀਂ ਉਸ ਰਿਸ਼ੀ ਨਗਰ ਦਾ ਜਿਹੜਾ ਠੇਕਾ ਆ ਉਹਦੇ ਬਾਰੇ ਮਾਨਯੋਗ ਸਾਡੇ ਜੋ ਡਿਪਟੀ ਕਮਿਸ਼ਨਰ ਸਾਹਿਬ ਕੋਮਲ ਮਿੱਤਲ ਜੀ ਹੈਗੇ ਆ, ਉਹਨਾਂ ਨੂੰ ਵੀ ਆਪਾਂ ਮੰਗ ਪੱਤਰ ਦੇ ਚੁੱਕੇ ਹਾਂ ਦੋ ਵਾਰ, ਪਰ ਹਾਲੇ ਤੱਕ ਸੁਣਵਾਈ ਨਹੀਂ ਹੋਈ। ਬਲਕਿ ਉਹ ਇਹ ਕੋਈ ਡਾਊਟ ਵਾਲੀ ਗੱਲ ਨਹੀਂ ਕਿ ਜਿਹੜੇ ਕੋਮਲ ਮਿੱਤਲ ਜੀ ਆ ਉਹ ਸ਼ਹਿਰ ਦੇ ਵਿੱਚ ਕੰਮ ਨਹੀਂ ਵਧੀਆ ਕਰ ਰਹੇ, ਬਹੁਤ ਵਧੀਆ ਕੰਮ ਕਰ ਰਹੇ ਆ। ਉਹਨਾਂ ਦੇ ਕਰਕੇ ਅੱਜ Hoshiarpur ਦਾ ਜਿਹੜਾ ਨਾਂ ਆ ਔਰ ਜਿਹੜਾ ਦੇਖ ਰਖਾਈ ਆ ਜਾਂ ਹੋਰ ਚੀਜ਼ ਆ, ਉਹਦੇ ਉੱਤੇ ਜਿਹੜਾ ਬਹੁਤ ਵਧੀਆ ਚੱਲ ਰਿਹਾ।
ਤੇ ਸਰ, ਜਿਹੜੇ ਠੇਕਿਆਂ ਦੇ ਲਾਗੇ ਕਿਹੜਾ ਧਾਰਮਿਕ ਸਥਾਨ ਹੈ?
ਜਿੱਦਾਂ ਹੁਣ ਰਿਸ਼ੀ ਨਗਰ ਆ, ਉੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਜਿਹੜੇ ਆ, ਉਹਨਾਂ ਦਾ ਗੁਰਦੁਆਰੇ ਦੀ ਜਿਹੜੀ ਬੈਕ ਸਾਈਡ ਕੰਧ ਵਾ, ਉਹ ਬਿਲਕੁਲ ਉਹਦੇ ਨਾਲ ਹੀ ਆ ਠੇਕਾ। ਹੋਰ ਦੇਖਿਆ ਜਾਵੇ ਕਿ ਉਹਦੇ ਨਾਲ ਹੀ ਇਹ ਮਾਤਾ ਰਾਣੀ ਦਾ ਮੰਦਿਰ ਆ। ਜਿਹੜੇ ਠੇਕੇ ਆ ਉਹ ਧਨਾਤ ਜਿਹੜੇ ਆ ਬਿਜ਼ਨਸਮੈਨ, ਉਹ ਕੌਣ ਆ? ਉਹ ਤਾਂ ਹਿੰਦੂ ਹੀ ਆ। ਪਰ ਮੈਨੂੰ ਜਿੱਦਾਂ ਲੱਗਦਾ ਕਿ ਜਿਹੜੇ ਹਿੰਦੂ ਆ ਇਹਨਾਂ ਨਾਲ ਕੋਈ ਨਹੀਂ ਲੈਣਾ ਦੇਣਾ ਮਾਤਾ ਦਾ ਮੰਦਿਰ ਆ, ਗੁਰਦੁਆਰਾ ਆ, ਗੁਰੂ ਰਵਿਦਾਸ ਮਹਾਰਾਜ ਦਾ ਜਾਂ ਮਾਤਾ ਦਾ ਮੰਦਿਰ ਆ। ਇਹਨਾਂ ਨੂੰ ਜਦੋਂ ਨਵਰਾਤਰੇ ਆਉਂਦੇ ਆ ਉਦੋਂ ਇਹ ਲੰਗਰ ਲਾਉਂਦੇ ਆ, ਬੜੇ ਬੜੇ ਜਗਰਾਤਰੇ ਕਰਾਉਂਦੇ ਆ। ਪਰ ਉਹ ਉੱਥੇ ਜਿੱਥੋਂ ਇਹਨਾਂ ਨੂੰ ਪੈਸਾ ਆਉਣਾ ਹੋਵੇ ਨਾ, ਉੱਥੇ ਕੋਈ ਨਹੀਂ ਇਹਨਾਂ ਦੇ ਕੋਲ, ਉੱਥੇ ਕੋਈ ਰਿਸਪੈਕਟ ਨਹੀਂ, ਚਾਹੇ ਮਾਤਾ ਦਾ ਮੰਦਿਰ ਆ ਚਾਹੇ ਗੁਰਦੁਆਰਾ ਸਾਹਿਬ ਆ। ਇਹਨਾਂ ਨੂੰ ਤਾਂ ਇਹਦੇ ਨਾਲ ਮਤਲਬ ਹੈ ਕਿ ਸਾਨੂੰ ਪੈਸੇ ਕਿੱਦਾਂ ਆਉਣਾ। ਉਹ ਜਿਹੜੇ ਲੰਗਰ ਲਾਣੇ ਆ ਜਾਂ ਨਵਰਾਤਰੇ ਆਉਂਦੇ ਉਹ ਬੇਫਜ਼ੂਲ ਆ, ਉਹਦੇ ਵਿੱਚ ਕੋਈ ਨਹੀਂ। ਇਹ ਸਿਰਫ ਇਹ ਚਾਹੁੰਦੇ ਕਿ ਸਾਡੇ ਕੋਲ ਜਿਹੜਾ ਪੈਸਾ ਆਵੇ।
ਤੇ ਸਰ, ਕਿੰਨਾ ਕੁ ਧਾਰਮਿਕ ਸਥਾਨ ਦੇ ਲਾਗੇ ਸ਼ਰਾਬ ਦੇ ਠੇਕੇ ਹੈ ਜੀ?
ਸਰ ਦੇਖੋ, ਤੁਹਾਨੂੰ ਮੈਂ ਜਿਹੜੇ ਵੈਸੇ ਨਜ਼ਰ ਦੇ ਵਿੱਚ ਜਿਹੜੇ ਮੇਰੇ ਸਾਹਮਣੇ ਆ ਉਹ ਤਾਂ ਮੈਂ ਤੁਹਾਨੂੰ ਗਿਣਾਉਂਦਾ ਕਿ ਜਿਹੜੇ ਮੇਰੀ ਨੌਲੇਜ ਦੇ ਵਿੱਚ ਆਉਂਦੇ ਪਏ ਆ। ਵੈਸੇ ਤਾਂ ਉੱਦਾਂ ਬਹੁਤ ਸਾਰੇ ਇੱਦਾਂ ਦੇ ਹੈਗੇ ਕਿ ਜਿਹੜੇ ਦੇਖੇ ਆ, ਪਰ ਪਹਿਲਾ ਜਿਹੜਾ ਹੈਗਾ ਠੇਕਾ ਇਹ ਰਿਸ਼ੀ ਨਗਰ ਦੇ ਵਿੱਚ ਆ, ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਦੀਵਾਰ ਆ ਉਹਦੇ ਨਾਲ ਹੀ। ਦੂਜਾ ਜਿਹੜਾ ਉਹ ਭਗਤ ਨਗਰ ਆ, ਉੱਥੇ ਵੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਗਲੀ ਦੇ ਵਿੱਚ ਆ ਅਤੇ ਉਹਦੇ ਬਾਹਰਲੇ ਬੰਨੇ ਠੇਕਾ ਆ। ਤੀਜਾ ਸ੍ਰਿਸ਼ਟੀ ਕਰਤੇ ਭਗਵਾਨ ਵਾਲਮੀਕ ਮਹਾਰਾਜ ਜਿਹੜੇ ਆ ਆਪਣੇ ਸਬਜ਼ ਮੰਡੀ ਘੰਟਾ ਘਰ ਤੋਂ ਉਰਲੀ ਸਾਈਡ ਜਿਹੜੀ ਆ, ਉਹਦੇ ਨਾਲ ਹੀ ਜਿਹੜਾ ਉਹ ਠੇਕਾ ਆ ਭਗਵਾਨ ਵਾਲਮੀਕ ਚੌਂਕ ਦੇ ਨਾਲ ਹੀ। ਉੱਥੇ ਜਦ ਕਿ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਵੀ ਅੰਦਰ ਲੱਗੀ ਹੋਈ ਆ ਔਰ ਉਹਦੇ ਆਲੇ ਦੁਆਲੇ ਜਿਹੜਾ ਬਹੁਤ ਸੋਹਣਾ ਚੌਂਕ ਬਣਾਇਆ ਹੋਇਆ, ਪਰ ਸ਼ਰਾਬ ਦੇ ਕਰਕੇ ਕਿਤੇ ਨਾ ਕਿਤੇ ਉਹ ਜਿਹੜਾ ਆ ਕਮਜ਼ੋਰ ਹੋ ਜਾਂਦਾ, ਉਹਨੂੰ ਅਣਦੇਖੀ ਕੀਤੀ ਜਾਂਦਾ ਵੀ ਜਿੱਥੇ ਸਾਡੇ ਪਰਮਪਿਤਾ ਜਿਹੜੇ ਸ੍ਰਿਸ਼ਟੀਕਰਤਾ bhagwan valmiki ਆ, ਉਹਨਾਂ ਦੇ ਕੋਲ ਸ਼ਰਾਬ ਦਾ ਠੇਕਾ ਆ, ਇਹ ਮਾੜੀ ਚੀਜ਼ਾਂ ਆ।
ਤੇ ਸਰ, ਜਿਸ ਤਰ੍ਹਾਂ ਧਾਰਮਿਕ ਸਥਾਨਾਂ ਦੇ ਲਾਗੇ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਆ, ਤੇ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਸਰਕਾਰ ਇਸ ਵੇਲੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿੱਥੇ ਭਗਵੰਤ ਮਾਨ ਜੀ ਕਹਿ ਰਹੇ ਸੀਗੇ ਕਿ ਅਸੀਂ ਸਾਡੇ ਸੱਤਾ ਵਿੱਚ ਆਉਣ ਤੋਂ ਅਸੀਂ 4 ਦਿਨ, 4 ਹਫ਼ਤੇ, ਅਸੀਂ 4 ਮਹੀਨਿਆਂ ਦੇ ਵਿੱਚ ਜਿਹੜਾ ਆ ਉਹ ਖਤਮ ਕਰ ਦਾਂਗੇ। ਪਰ ਮੈਨੂੰ ਲੱਗਦਾ ਕਿ ਇਸ ਵੇਲੇ ਜਿਹੜਾ ਨਸ਼ੇ ਦਾ ਕਾਰੋਬਾਰ ਆ ਉਹ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਚੱਲ ਰਿਹਾ। ਸ਼ਾਇਦ ਤੁਸੀਂ ਇਹ ਥੋੜ੍ਹੇ ਦਿਨ ਸੁਣਿਆ ਹੋਣਾ, ਸਭ ਤੋਂ ਜ਼ਿਆਦਾ ਜਿਹੜਾ ਚਿੱਟੇ ਦੇ ਨਾਲ ਮੌਤਾਂ ਹੋਈਆਂ ਆਪਣੇ ਪੁਰਹੀਰਾਂ ਤੋਂ ਪਹਿਲਾਂ Rahimpur ਮਹੱਲਾ ਆ, Rahimpur ਦੇ ਵਿੱਚ ਜਿਹੜਾ ਆ ਉੱਥੇ ਮੇਰੇ ਖਿਆਲ 'ਚ 2-3 ਤਾਜ਼ੀਆਂ ਮੌਤਾਂ ਮੈਂ ਦੇਖੀਆਂ ਜਿਹੜੀਆਂ ਹੋਈਆਂ। ਅਤੇ ਆਹ ਥੋੜ੍ਹੇ ਦਿਨਾਂ ਦੀ ਗੱਲ ਆ, ਪੁਰਹੀਰਾਂ ਦੇ ਵਿੱਚ ਇੱਕ ਡੈਥ ਹੋਈ ਹੈ ਮੁੰਡੇ ਦੀ, ਜਿਹੜੀ Rahimpur ਮੰਡੀ ਹੈ ਨਾ, ਉੱਥੇ ਮਰਿਆ ਹੋਇਆ ਸੀਗਾ। ਅਤੇ ਆਪਾਂ ਜਿਹੜੇ ਲੋਕਾਂ ਦੇ ਬੱਚੇ ਆ, ਉਹ ਤਾਂ ਘਰ ਦੇ ਵਿੱਚ ਇੱਕ ਇੱਕ ਹੀ ਬੱਚਾ ਆ। ਦੋ ਨੂੰ ਤਾਂ ਪਹਿਲਾਂ ਕਹਿੰਦੇ ਸੀ ਹਮ ਦੋ ਹਮਾਰੇ ਦੋ, ਪਰ ਹੁਣ ਲੱਗਦਾ ਕਿ ਹਮ ਦੋ ਹਮਾਰਾ ਇੱਕ, ਕਿਉਂਕਿ ਜਿੱਦਾਂ ਦਾ ਇਸ ਵੇਲੇ ਮਹਿੰਗਾਈ ਦਾ ਸਮਾਂ ਉਹਦੇ ਕਰਕੇ। ਪਰ ਉਹ ਵੀ ਜਿਹੜੇ ਨਸ਼ੇ ਦੇ ਕਰਕੇ ਜਿਹੜੇ ਬੱਚੇ ਆ ਲੋਕਾਂ ਦੇ, ਉਹ ਅੱਜ ਵਾਂਝੇ ਜਾਣੀ ਕਿ ਦੁਨੀਆ ਤੋਂ ਜਾ ਰਹੇ ਆ, ਅਤੇ ਸਿਰਫ ਨਾ ਸਿਰਫ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੀਆਂ ਨਾਕਾਮੀਆਂ ਕਰਕੇ।
ਤੇ ਸਰਕਾਰ ਤੇ ਸਰ ਕਹਿੰਦੀ ਸੀ ਕਿ ਨਸ਼ਾ ਬਿਲਕੁਲ ਪੰਜਾਬ ਦੇ ਵਿੱਚ ਹੌਲੀ ਹੌਲੀ ਖਤਮ ਹੋ ਰਿਹਾ, ਪਰ ਫਿਰ ਵੀ ਮੌਤਾਂ ਦਿਨੋਂ ਦਿਨ ਵੱਧ ਰਹੀਆਂ, ਤੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਤੇ ਕੀ ਸੰਘਰਸ਼ ਜਿਹੜਾ ਨਸ਼ੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹੋ?
ਸਰ, ਤੁਸੀਂ ਕਹਿ ਰਹੇ ਕਿ ਉਹ ਕਹਿ ਰਹੇ ਕਿ ਖਤਮ ਹੋ ਰਿਹਾ।
ਜੀ ਸਰ।
ਮੈਂ ਕਹਿੰਦਾ ਕਿ ਉਹ ਪਹਿਲਾਂ ਬੈਠਾ ਹੋਇਆ ਸੀਗਾ, ਹੁਣ ਉਹ ਤੁਰਨ ਲੱਗ ਪਿਆ, ਹਲੇ ਜਵਾਨ ਹੋਣਾ ਨਸ਼ੇ ਨੇ। ਜਿਹੜਾ ਚਿੱਟਾ ਕਹਿੰਦੇ ਨਾ, ਜਿਹਨੂੰ ਚਿੱਟਾ, ਮੈਂ ਤਾਂ ਨਹੀਂ ਦੇਖਿਆ ਕਿੱਦਾਂ ਦਾ ਚਿੱਟਾ ਹੀ ਨਾਂ ਸੁਣਿਆ ਕਿ ਚਿੱਟਾ ਸਾਰੇ ਕਹਿੰਦੇ ਆ, ਪਰ ਉਹ ਜਿਹੜਾ ਚਿੱਟਾ ਨਾ ਹਲੇ ਜਵਾਨ ਹੋਇਆ, ਉਹਨੇ ਤਾਂ ਹਲੇ ਪਤਾ ਨਹੀਂ ਕਿੰਨਾ ਕੁ ਹਾਹਾਕਾਰ ਮਚਾਉਣਾ ਆ, ਕਿੰਨੇ ਕੁ ਲੋਕਾਂ ਦੇ ਘਰ ਬਰਬਾਦ ਕਰਨੇ ਆ। ਜੇ ਤੁਸੀਂ ਗੂਗਲ 'ਤੇ ਸਰਚ ਮਾਰੋ ਤਾਂ ਤੁਹਾਨੂੰ Hoshiarpur ਦਾ ਅਤੇ ਪੰਜਾਬ ਦਾ ਜਿਹੜਾ ਬਾਇਆ ਸਾਰਾ ਮਿਲ ਜੂਗਾ ਕਿ ਇੱਕ ਦਿਨ ਦੇ ਵਿੱਚ ਕਿੰਨੀਆਂ ਮੌਤਾਂ ਹੁੰਦੀਆਂ ਚਿੱਟੇ ਨਾਲ। ਪਰ ਜੇ ਆਪਾਂ ਕਹੀਏ ਕਿ ਸਰਕਾਰ ਦਾ ਜਿਹੜੀ ਆ ਉਹਦੇ ਕਰਕੇ ਹੋ ਰਿਹਾ, ਜੇ ਅਸੀਂ ਕਹੀਏ ਪ੍ਰਸ਼ਾਸਨ ਜਾਂ police ਦਾ ਜਿਹੜਾ ਆ ਯੋਗਦਾਨ ਬਹੁਤ ਆ। ਉਹਨਾਂ ਨੂੰ ਜਿੱਥੇ ਸ਼ਹਿ ਮਿਲਦੀ ਆ ਉਸ ਵੇਲੇ ਉੱਥੇ ਔਨ the support ਜਾ ਕੇ ਉਹ ਉੱਥੇ ਅਰੈਸਟ ਵੀ ਪਾਈ ਜਾਂਦੀ ਆ ਔਰ ਨਸ਼ਾ ਤਸਕਰ ਜਿਹੜਾ ਆ ਉਹਨੂੰ ਉਹਦੇ ਕੋਲੋਂ ਨਸ਼ਾ ਵਸੂਲਿਆ ਵੀ ਜਾਂਦਾ ਆ। Hoshiarpur ਦੇ ਵਿੱਚ ਸਾਡੇ ਜੋ SSP ਸਾਹਿਬ ਆ ਆਪਣੇ ਮਾਨਯੋਗ ਸੁਰਿੰਦਰ ਲਾਂਬਾ ਜੀ ਔਰ SP Sarabjit ਬਾਹੀਆ ਜੀ, ਇਹਨਾਂ ਦਾ ਜਿਹੜੀ ਕਾਰਗੁਜ਼ਾਰੀ ਬਹੁਤ ਵਧੀਆ ਆ ਔਰ ਕਿਤੇ ਵੀ ਇਹਨਾਂ ਨੂੰ ਇੱਦਾਂ ਦੀ ਸੂਚਨਾ ਮਿਲਦੀ ਆ, ਉਹ ਪਹਿਲੇ ਆਧਾਰ 'ਤੇ ਜਿਹੜਾ ਆ ਉਹ ਮੂਵਮੈਂਟ ਦੇ ਵਿੱਚ ਹਿੱਸਾ ਲੈਂਦੇ ਆ ਵੀ ਆਹ ਬੰਦਾ ਜਿਹੜਾ ਸਾਡੇ Hoshiarpur ਦੇ ਵਿੱਚ ਆ, ਇਹਨੂੰ ਕਿਤੇ ਨਾ ਕਿਤੇ ਜਿਹੜਾ ਉਹ ਅਰੈਸਟ ਕੀਤਾ ਜਾਵੇ ਔਰ ਇਹਦੇ ਨੱਥ ਪਾਈ ਜਾਵੇ।
ਤੇ ਜਿਸ ਤਰ੍ਹਾਂ ਸਰ ਹੁਣ ਸ਼ਰਾਬ ਦੇ ਜਿਹੜੇ ਠੇਕੇ ਆ, ਜੇਕਰ ਸਰਕਾਰ ਜਾਂ police ਪ੍ਰਸ਼ਾਸਨ ਨਹੀਂ ਉਹਨਾਂ ਨੂੰ ਚੁਕਾਉਂਦੀ, ਤੇ ਫਿਰ ਅੱਗੇ ਤੁਹਾਡਾ ਕੀ ਸਟੈਪ ਹੋਵੇਗਾ?
ਦੇਖੋ ਸਰ, ਮੈਂ ਇਹ ਜਿਹੜਾ ਸਟੈਪ ਦੀ ਗੱਲ ਕਰਦੇ ਹਾਂ, ਇਹ ਤੋਂ ਥੋੜ੍ਹੇ ਦਿਨ ਪਹਿਲਾਂ ਆਪਾਂ CID ਤੱਕ ਵੀ ਗੱਲ ਪਹੁੰਚਾਤੀ ਸੀਗੀ। ਸਾਨੂੰ ਫੋਨ ਆਇਆ ਸੀ, ਆਪਾਂ ਉਹਨਾਂ ਨੂੰ ਦੱਸਿਆ ਵੀ ਆਪਾਂ ਜਿਹੜੇ ਤਿੰਨ SHO ਸਾਹਿਬ ਹੈਗੇ ਆ, ਮਾਡਲ ਟਾਊਨ, ਆਪਣੇ ਸਿਟੀ ਅਤੇ ਸਦਰ, ਇਹਨਾਂ ਨੂੰ ਮਿਲਾਂਗੇ। ਸ਼ਾਇਦ ਆਪਾਂ ਇਹਨਾਂ ਨੂੰ ਕੱਲ੍ਹ ਨੂੰ ਮਿਲੀਏ। ਅਗਰ ਜੇ ਇਹ ਸੋਮਵਾਰ ਜਾਂ ਮੰਗਲਵਾਰ ਇਹ 2 ਵਜੇ ਤੱਕ ਠੇਕੇ ਨਹੀਂ ਬੰਦ ਕਰਦੇ ਜਾਂ ਇਹ ਇੱਥੋਂ ਖਤਮ ਨਹੀਂ ਹੁੰਦਾ ਠੇਕਿਆਂ ਦਾ ਜਿਹੜਾ ਸਿਸਟਮ ਆ ਗੁਰਦੁਆਰਾ ਸਾਹਿਬ ਦੇ ਕੋਲੋਂ ਜਾਂ ਮੰਦਿਰ ਕੋਲੋਂ ਜਾਂ bhagwan valmiki ਚੌਂਕ ਦੇ ਕੋਲੋਂ, ਤਾਂ ਫਿਰ ਅਸੀਂ ਜਿਹੜਾ ਆਪਣੀ ਉਸੇ ਮੰਗਲਵਾਰ ਸ਼ਾਮ ਨੂੰ 5 ਵਜੇ ਮੀਟਿੰਗ ਰੱਖਾਂਗੇ। ਉਹ ਮੀਟਿੰਗ ਦੇ ਵਿੱਚ ਫਿਰ ਜੋ ਠੇਕੇ ਦਾ ਨੁਕਸਾਨ ਹੋਊਗਾ, ਜੋ ਉੱਥੇ ਕਿਸੇ ਚੀਜ਼ ਦਾ ਸੰਪਤੀ ਦਾ ਨੁਕਸਾਨ ਹੋਊਗਾ, ਉਹਦਾ ਨੁਕਸਾਨ ਦੇ ਜ਼ਿੰਮੇਵਾਰ ਜਿਹੜੀ ਆ ਉਹ ਪ੍ਰਸ਼ਾਸਨ ਹੋਊਗਾ, ਸਰਕਾਰ ਹੋਊਗੀ, ਗੌਰਮੈਂਟ ਹੋਊਗੀ। ਉਹਦੇ ਵਿੱਚ guru ravidas tiger force ਦਾ ਕੋਈ ਲੈਣ ਦੇਣ ਨਹੀਂ ਹੋਏਗਾ। ਪਰ ਮੈਂ ਇਹ ਫਿਰ ਤੁਹਾਡੇ channel ਦੇ ਮਾਧਿਅਮ ਤੋਂ ਇਹ ਬੇਨਤੀ ਕਰਨਾ ਚਾਹੁੰਦਾ ਆ ਵੀ ਇੱਕ ਟ੍ਰੈਫਿਕ ਦਾ ਵੀ ਮਸਲਾ ਬਹੁਤ ਹੈਗਾ, ਮੁੱਦਾ ਬਹੁਤ ਆ ਕਿ ਆਪਾਂ ਮੰਨ ਲਓ ਕਿ ਗਊਸ਼ਾਲਾ ਬਾਜ਼ਾਰ ਆ, ਗਊਸ਼ਾਲਾ ਬਾਜ਼ਾਰ ਦੇ ਵਿੱਚ ਕੋਈ ਐਕਸੀਡੈਂਟ ਹੋ ਜਾਵੇ ਜਾਂ ਕਿਤੇ ਅੱਗ ਲੱਗ ਜਾਵੇ ਜਾਂ ਕਿਸੇ ਨੂੰ ਕੋਈ ਅਟੈਕ ਹੋ ਜਾਵੇ ਜਾਂ ਕੋਈ ਪੈਰਾਲਾਈਜ਼ ਦਾ ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੋ ਜਾਵੇ, ਉੱਥੇ ਐਂਬੂਲੈਂਸ ਨਹੀਂ ਜਾ ਸਕਦੀ, ਫਾਇਰ ਬ੍ਰਿਗੇਡ ਦੀ ਗੱਡੀ ਵੀ ਨਹੀਂ ਜਾ ਸਕਦੀ, ਤੇ ਉੱਥੇ ਹਰ ਵੇਲੇ ਟਰੱਕਾਂ ਦਾ ਮੇਲਾ ਲੱਗਾ ਰਹਿੰਦਾ।
ਟਰੱਕ।
ਤਾਂ ਤੁਸੀਂ ਸੋਚੋ ਜੇ ਇੱਦਾਂ ਦੀ ਹਵੀ ਨਵੀ ਹੋ ਜਾਵੇ ਤੇ ਜਨਤਾ ਕਿੱਥੇ ਜਾਊਗੀ? ਉੱਥੇ ਦਿਨ ਨੂੰ ਨਹੀਂ ਜਾ ਸਕਦੇ, ਰਾਤ ਨੂੰ 10 ਵਜੇ ਤੋਂ ਬਾਅਦ ਜਾ ਕੇ ਉਹ ਜਿਹੜੀ ਖਾਲੀ ਹੁੰਦਾ ਏਰੀਆ। ਤੇ ਤੁਸੀਂ ਸੋਚੋ ਵੀ ਉੱਥੇ ਜਾਣ ਦੀ ਤਾਂ ਜਿਹੜੀ ਉਹ ਰਕਸ਼ਾ ਹੈ ਹੀ ਨਹੀਂ। ਉਹ ਵੀ ਜਿਹੜੀ ਸਾਡੇ ਨਗਰ ਨਿਗਮ ਵਾਲੇ ਆ ਉਹ ਜਿਹੜੇ ਆ ਉਹ ਕਦੀ ਬੱਸ ਸਟੈਂਡ 'ਤੇ ਜਾਂ ਕਦੀ ਕਿਸੇ ਦੇ ਵਿੱਚ ਆ ਕੇ ਪਰੇਸ਼ਾਨ ਕਰਦੇ ਆ ਉਹਨਾਂ ਨੂੰ। ਤੇ ਉਹ ਜਿਹੜੀ ਉੱਥੇ ਗਊਸ਼ਾਲਾ ਬਾਜ਼ਾਰ ਆ, ਕੀ ਉੱਥੋਂ ਮੋਟੀ ਰਕਮ ਜਾਂਦੀ ਆ ਪ੍ਰਸ਼ਾਸਨ ਨੂੰ ਜਿਹੜਾ ਉੱਥੇ ਨਹੀਂ ਉਹ ਪਾਇਆ ਜਾਂਦਾ? ਇਹਦਾ ਮੁੱਦਾ ਵੀ ਆ, ਜੇ ਇਹਤੇ ਵੀ ਮੰਗਲਵਾਰ ਤੱਕ ਕੰਟਰੋਲ ਨਾ ਕੀਤਾ ਗਿਆ ਕਿ ਉਹ 8 ਵਜੇ ਤੋਂ ਪਹਿਲਾਂ ਜਾਂ 9 ਵਜੇ ਤੋਂ ਪਹਿਲਾਂ ਐਂਟਰੀ ਹੋ ਕੇ ਮਾਲ ਲਿੱਥ ਜਾਊਗਾ, ਔਰ ਜੇ ਉਹ ਤੋਂ ਬਾਅਦ ਜਿਹੜੀ ਉੱਥੇ ਗੱਡੀ ਖੜੀ ਹੋਊਗੀ ਤੇ ਫਿਰ ਉਹਦਾ ਨੁਕਸਾਨ ਜਿਹੜਾ ਹੋਊਗਾ ਉਹ ਜਿਹੜੇ ਉੱਥੇ ਦੇ ਆਪਣੇ ਬਿਜ਼ਨਸਮੈਨ ਆ ਜਾਂ ਉੱਥੇ ਦੇ ਜਿਨ੍ਹਾਂ ਦੇ ਗੋਦਾਮ ਆ ਉਹ ਖੁਦ ਜ਼ਿੰਮੇਵਾਰ ਹੋਊਗਾ, ਗੱਡੀ ਵਾਲਾ ਵੀ ਜ਼ਿੰਮੇਵਾਰ ਹੋਊਗਾ। ਤੁਹਾਡੇ news channel ਨੂੰ ਸਾਰਿਆਂ ਨੇ ਦੇਖਣਾ। ਜਿਹੜੇ ਗੱਡੀਆਂ ਵਾਲੇ ਮੇਰੇ ਭਰਾ ਆ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ Hoshiarpur ਨੂੰ ਵਧੀਆ ਬਣਾਉਣਾ ਆ। ਜੇ ਤੁਹਾਡੀ ਗੱਡੀ 9 ਵਜੇ ਤੋਂ ਬਾਅਦ ਉਹਦੇ ਅੰਦਰ ਪਾਈ ਗਈ, ਉਹਦਾ ਜੋ ਨੁਕਸਾਨ ਹੋਊਗਾ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇਸ ਕਰਕੇ ਭਾਜੀ ਆਪਾਂ ਜਿਹੜੀ ਇਹ ਬੇਨਤੀ ਕਰਦੇ ਹਾਂ ਕਿ ਅੱਜ ਸਾਡੇ ਕੋਲ ਮੇਰੇ ਬੰਟੀ ਵੀਰ ਬੈਠੇ ਆ, ਜਨਤਾ ਗੈਰੇਜ ਆ ਇਹਨਾਂ ਦਾ ਇੱਥੇ ਆਪਣੇ ਟਾਂਡਾ ਰੋਡ 'ਤੇ, ਇੱਥੋਂ ਗੱਡੀਆਂ ਦਾ ਕੰਮ ਕਰਦੇ ਆ ਜਨਤਾ ਗੈਰੇਜ ਦੇ ਵਿੱਚ, ਬਹੁਤ ਵਧੀਆ। ਇਹ ਵੀ ਭਰਾ ਮੇਰੇ ਜਿਹੜੇ ਆ, ਇਹਨਾਂ ਦੇ ਮੁਹੱਲੇ ਦੇ ਵਿੱਚ ਮੌਤ ਹੋਈ ਹੈ, ਇਹਨਾਂ ਨੂੰ ਪੁੱਛ ਲਓ ਵੀ ਉਹ ਜਿਹੜੇ Rahimpur ਦੇ ਵਿੱਚ ਚੌਂਕ ਉੱਥੇ ਮੰਡੀ ਦੇ ਵਿੱਚ ਡੈਥ ਹੋਈ ਆ, ਉਹ ਕਿੰਨੀ ਮੁਸ਼ਕਿਲ ਆ ਉਹਨਾਂ ਦੇ ਘਰ 'ਚ ਕਿੰਨਾ ਪਰਿਵਾਰ ਦੁੱਖ।
ਹਾਂਜੀ
ਤੇ ਸਰ, ਜਿਹੜੀ ਪੁਰਹੀਰਾਂ ਦੀ ਡੈਥ ਹੋਈ ਆ, ਉਹ ਨੌਜਵਾਨ ਦੀ ਵਾਕਈ ਚਿੱਟੇ ਨਾਲ ਡੈਥ ਹੋਈ ਹੈ ਜਾਂ ਸ਼ਰਾਬ ਦੇ ਨਾਲ ਡੈਥ ਹੋਈ ਉਹਦੀ?
ਹਾਂ ਹਾਂਜੀ ਹਾਂਜੀ, ਚਿੱਟੇ ਨਾਲ ਡੈਥ ਹੋਈ ਹੈ ਭਾਜੀ ਉਹ ਚਿੱਟੇ।
ਤੇ ਕਿੱਥੇ ਹੋਈ ਸਰ ਡੈਥ ਉਹਨਾਂ ਦੀ?
ਉਹ ਪੁਰਹੀਰਾਂ ਆਪਣੀ ਮੰਡੀ 'ਚ, ਵੱਡੀ ਮੰਡੀ 'ਚ, ਦਾਣਾ ਮੰਡੀ 'ਚ।
ਤੇ ਕਿੰਨੇ ਕੁ ਵਜੇ ਡੈਥ ਹੋਈ?
ਉਹ ਕੁਛ ਦੁਪਹਿਰੇ ਹੋਈ ਹੈ ਜੀ, 2-2:30 ਵਜੇ ਦੇ ਵਿੱਚ ਵਿੱਚ ਮੇਰੇ ਖਿਆਲ ਨਾਲ ਹੋਈ ਹੈ।
ਤੇ ਕੀ ਸਰ ਸੰਸਕਾਰ ਜਿਹੜਾ ਪਰਿਵਾਰ ਵੱਲੋਂ ਕਰਤਾ ਗਿਆ ਜਾਂ ਫਿਰ?
ਹਾਂਜੀ ਹਾਂਜੀ, ਕਰ ਦਿੱਤਾ ਜੀ, ਇੱਥੇ ਡੈੱਡ ਬੋਡੀ ਇੱਥੋਂ ਲੈ ਕੇ ਗਏ ਉਹਦੀ।
ਤੇ ਜਿਸ ਤਰ੍ਹਾਂ ਸਰ ਹੁਣ ਸਰਕਾਰ ਵੱਲੋਂ ਜਿੱਦਾਂ ਮੰਨ ਲਓ ਨਸ਼ਾ ਜਿਹੜਾ ਬਿਲਕੁਲ ਖਤਮ ਕੀਤਾ ਜਾ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਨਸ਼ਾ ਖਤਮ ਹੋਇਆ ਜਾਂ ਅੱਗੇ ਨਾਲੋਂ ਵਧਿਆ ਆ?
ਨਹੀਂ ਸਰ, ਹਜੇ ਤਾਂ ਕੋਈ ਨਹੀਂ, ਵਧੀਆ ਹੀ ਲੱਗਦਾ ਜੀ, ਘਟਿਆ ਤਾਂ ਹੈ ਹੀ ਨਹੀਂ ਜੀ।
ਤੇ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਕਹਿੰਦਾ ਜੀ, ਇਹਨੂੰ ਜਲਦ ਤੋਂ ਜਲਦ ਇਹਦੇ ਨੱਥ ਪਾਈ ਜਾਵੇ ਚਿੱਟੇ ਨੂੰ।